ਹੈਲੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਤੇ ਅੱਜ ਸਾਡੇ ਵਾਸਤੇ ਬਹੁਤ ਖੁਸ਼ੀ ਦਾ ਦਿਨ ਆ ਤੇ ਸਾਡਾ ਨਿੱਕਾ ਫੁੱਲਿਆ ਨਹੀਂ ਸਮਾ ਰਿਹਾ। ਤੇ ਆ ਰਹੀ ਹੈ ਜੀ ਸਾਡੇ ਕਾਕੇ ਦੀ ਭੂਆ, ਤੇ ਅੱਜ ਅਸੀਂ ਹਸਪੀਟਲ ਆਏ ਆ ਕਾਕਾ ਲੈਣ। ਤੇ ਇਹ ਅੱਜ ਛਿੰਦੇ ਦੀ ਚਾਚੀ ਕੋਲੇ ਬੇਬੀ ਹੋਣਾ ਹੈਗਾ ਤੇ ਅਸੀਂ ਸਾਰੇ ਜਾਣੇ ਆਪਰੇਸ਼ਨ ਥੀਏਟਰ ਦੇ ਬਾਹਰ ਵੇਟ ਕਰ ਰਹੇ ਹਾਂ, ਤੇ ਕਿਉਂਕਿ ਇਹ ਖੁਸ਼ੀ ਸਾਨੂੰ ਪੂਰੇ ਨੌਂ ਸਾਲ ਬਾਅਦ ਮਿਲ ਰਹੀ ਆ। ਦਸ ਸਾਲ ਹੋ ਗਏ ਉਹਨਾਂ ਦੀ ਮੈਰਿਜ ਨੂੰ, ਪਰ ਹਜੇ ਤੱਕ ਵਾਹਿਗੁਰੂ ਨੇ ਦਾਤ ਹੁਣ ਬਖਸ਼ਿਸ਼ ਕੀਤੀ ਹੈ, ਤਾਂ ਬਹੁਤ ਚੰਗਾ ਲੱਗਾ। ਦਾਦੀ ਬੈਠੀ ਹੈ ਜੀ ਤੇ ਬਹੁਤ ਬੇਸਬਰੀ ਦੇ ਨਾਲ ਵੇਟ ਆ ਸਾਨੂੰ ਸਾਡੇ ਨਿੱਕੇ ਜਿਹੇ ਕਾਕੇ ਦਾ। ਤੇ ਇਹ ਆ ਗਿਆ ਜੀ ਸਾਡਾ ਕਾਕਾ, ਬਹੁਤ ਹੀ ਸੋਹਣਾ, ਬਿਲਕੁਲ ਚੰਦ ਦੇ ਟੁਕੜੇ ਵਰਗਾ। ਤੇ ਪਰ ਇਹ ਤੁਹਾਨੂੰ ਅਸੀਂ ਹਜੇ ਬਾਅਦ ਦੇ ਵਿੱਚ ਦੱਸਾਂਗੇ, ਜਦ ਅਸੀਂ ਘਰ ਲੈ ਕੇ ਜਾਵਾਂਗੇ, ਵੀ ਇਹ ਬੇਬੀ ਗਰਲ ਆ ਕਿ ਬੇਬੀ ਬੁਆਏ ਆ। ਤੇ ਇਹ ਹੈਗਾ ਆਪਣੇ ਦਾਦਾ ਜੀ ਦੇ ਹੱਥਾਂ ਦੇ ਵਿੱਚ, ਕਿਉਂਕਿ ਇਸ ਟਾਈਮ ਨੂੰ ਬਹੁਤ ਟਾਈਮ ਦੇ ਅਸੀਂ ਬਹੁਤ ਸਾਲਾਂ ਤੋਂ ਵੇਟ ਕਰ ਰਹੇ ਸੀ ਤੇ ਵਾਹਿਗੁਰੂ ਜੀ ਨੇ ਅੱਜ ਸਾਡੀ ਸੁਣੀ ਹੈ। ਤੇ ਹਰਜੋਤ ਸਿੰਘ ਸਾਡਾ ਬਹੁਤ ਖੁਸ਼ ਆ, ਬਾਗੋ ਬਾਗ ਆ, ਕਿਉਂਕਿ ਸਭ ਤੋਂ ਵੱਧ ਖਿੱਚਾ ਧੂਹ ਇਸੇ ਨੇ ਕਰਨੀ ਇਹਦੀ। ਇਹਦੇ ਨਾਲ ਖੇਡਣ ਦੇ ਲਈ ਇਹਨੂੰ ਇੱਕ ਸਾਥੀ ਚਾਹੀਦਾ ਸੀ ਤੇ ਮਨਜੋਤ ਹੁਣ ਹੋ ਗਿਆ ਸੀ ਵੱਡਾ, ਤੇ ਇਹਦੇ ਕਰਕੇ ਸਭ ਤੋਂ ਵੱਧ ਖੁਸ਼ੀ ਹੈਗੀ ਆ ਹਰਜੋਤ ਸਿੰਘ ਨੂੰ, ਕਿਉਂਕਿ ਛਿੰਦੇ ਦਾ ਇੱਕ ਹੋਰ ਸਾਥੀ, ਤੇ ਦੋਨੋਂ ਜਣੇ ਰਲ ਕੇ ਹੁਣ ਪਾਇਆ ਕਰਨਗੇ ਪੂਰੀ ਖੱਪ, ਜਾਣੀ ਕਿ ਰੌਲਾ, ਕਿਉਂਕਿ ਬੱਚਿਆਂ ਨੂੰ ਬੱਚੇ ਹਮੇਸ਼ਾ ਪਸੰਦ ਹੁੰਦੇ ਆ। ਲਓ ਜੀ, ਭੂਆ ਦੇ ਜਾਂਦੀ ਹੈਗੀ ਸ਼ਗਨ ਆਪਦੇ ਵੱਲੋਂ, ਕਹਿੰਦੀ ਸਭ ਤੋਂ ਪਹਿਲਾਂ ਮੈਂ ਸ਼ੁਰੂਆਤ ਕਰਨੀ ਆ, ਪਰ ਇਸ ਤੋਂ ਵੀ ਪਹਿਲਾਂ ਛਿੰਦਾ ਦੇ ਗਿਆ, ਕਿਉਂਕਿ ਛਿੰਦੇ ਨੇ ਸਭ ਤੋਂ ਪਹਿਲਾਂ ਕਾਕੇ ਨੂੰ ਸ਼ਗਨ ਦਿੱਤਾ ਹੈਗਾ। ਤੇ ਹੁਣ ਭੂਆ ਦੀ ਵਾਰੀ ਆਈ ਹੈ। ਦੇਖੋ ਸਾਡਾ ਕਾਕਾ ਕਿੰਨਾ ਪਿਆਰਾ, ਬਹੁਤ ਕਿਊਟ ਆ। ਤੇ ਇਸ ਨੂੰ ਅਸੀਂ ਚੱਕਣ ਲਈ, ਇਸ ਨੂੰ ਦੇਖਣ ਲਈ ਪੂਰੇ ਨੌਂ ਸਾਲ ਇੰਤਜ਼ਾਰ ਕੀਤਾ ਹੈਗਾ। ਤੇ ਇਹ ਹੁਣ ਸਾਡੇ ਸਾਰਿਆਂ ਦਾ ਬਹੁਤ ਲਾਡਲਾ ਕਾਕਾ ਹੈਗਾ, ਕਿਉਂਕਿ ਇਹਨੇ ਬਹੁਤ ਵੇਟ ਕਰਾਇਆ। ਨਾ ਅਸੀਂ ਕੋਈ ਗੁਰਦੁਆਰਾ ਸਾਹਿਬ ਛੱਡਿਆ, ਕਿੱਥੇ ਕਿੱਥੇ ਜਾ ਕੇ ਅਰਦਾਸਾਂ ਨਹੀਂ ਕੀਤੀਆਂ, ਮੱਥੇ ਨਹੀਂ ਟੇਕੇ, ਤੇ ਪਰ ਫਾਈਨਲੀ ਵਾਹਿਗੁਰੂ ਨੇ ਬਹੁਤ ਵਧੀਆ ਸੁਣੀ। ਤੇ ਇਹ ਹੈਗਾ ਜੀ ਆਪਣਾ ਘਰ, ਤੇ ਬਸ ਆਪਾਂ ਇੱਕੋ ਹੀ ਘਰ ਦੇ ਵਿੱਚ ਆ, ਵਿੱਚ ਇੱਕ ਇਹ ਦਰਵਾਜ਼ਾ ਹੈਗਾ, ਕਿਉਂਕਿ ਮੰਮੀ ਹੁਣੀ ਦੋਨੋਂ ਸਕੀਆਂ ਭੈਣਾਂ ਨੇ ਤੇ ਡੈਡੀ ਹੁਣੀ ਸਾਡੇ ਦੋਨੋਂ ਸਕੇ ਭਰਾ ਨੇ। ਤੇ ਪਹਿਲਾਂ ਇਹੀ ਘਰ ਹੁੰਦਾ ਸੀ, ਇੱਥੇ ਹੀ ਮੇਰੀ ਮੈਰਿਜ ਹੋਈ ਸੀ, ਮੈਰਿਜ ਹੋ ਕੇ ਆਈ ਸੀ, ਤੇ ਇੱਥੇ ਮਨਜੋਤ ਦਾ ਜਨਮ ਹੋਇਆ ਸੀ। ਤੇ ਜਿਹੜਾ ਆਪਣੇ ਵਾਲਾ ਘਰ ਤੁਸੀਂ ਹੁਣ ਦੇਖਦੇ ਹੁੰਦੇ ਵੀਡੀਓਜ਼ ਵਿੱਚ, ਉਹ ਬਾਅਦ ਦੇ ਵਿੱਚ ਬਣਾਇਆ ਹੈਗਾ।
ਕਿਉਂਕਿ ਇਸ ਘਰ ਦੇ ਨਾਲ ਬਹੁਤ ਸਾਰੀਆਂ ਯਾਦਾਂ ਜੁੜੀਆਂ ਹੋਈਆਂ ਨੇ। ਤੇ ਅੱਜ ਸਾਡੇ ਕਾਕੇ ਨੇ ਆਉਣਾ ਹੈਗਾ ਘਰੇ ਤੇ ਪੂਰੀ ਡੈਕੋਰੇਸ਼ਨ ਕੀਤੀ ਹੋਈ ਆ, ਉਹਦੇ ਆਉਣ ਦੀ ਤਿਆਰੀ ਹੋ ਰਹੀ ਆ। ਤੇ ਤੁਹਾਨੂੰ ਹੁਣ ਦੱਸਦੇ ਹਾਂ ਕਿ ਇਹ ਸਾਡੀ ਬੇਬੀ ਗਰਲ ਆ, ਸਾਡੀ ਬੇਟੀ ਹੋਈ ਆ ਤੇ ਸਾਨੂੰ ਉਸ ਬੇਟੀ ਦਾ ਵੀ ਬਹੁਤ ਸਵਾਗਤ ਕਰਦੇ ਹਾਂ ਅਸੀਂ। ਵਾਹਿਗੁਰੂ ਨੇ ਇੰਨੀ ਸੋਹਣੀ ਦਾਤ ਬਖਸ਼ਿਸ਼ ਕੀਤੀ ਹੈ। ਦੇਖੋ, ਸਾਰਾ ਕਮਰਾ, ਸਾਰਾ ਘਰ ਪੂਰਾ ਸਜਾਇਆ ਹੋਇਆ, ਕਿਉਂਕਿ ਇਸ ਦਿਨ ਦਾ ਸਾਨੂੰ ਬਹੁਤ ਟਾਈਮ ਤੋਂ ਵੇਟ ਸੀ। ਤੇ ਸਾਰਾ ਕੁਛ ਬੇਬੀ ਗਰਲ ਦੇ ਲਈ ਲਗਾਇਆ ਹੋਇਆ, ਸੇਮ ਉਹੀ ਚੀਜ਼ਾਂ ਜੋ ਪਿੰਕ ਕਲਰ ਹੁੰਦਾ। ਤੇ ਡੈਕੋਰੇਸ਼ਨ ਕਰਨ ਵਾਲੇ ਆਏ ਹੋਏ ਨੇ, ਉਹ ਪੂਰਾ ਰੂਮ ਤਿਆਰ ਕਰ ਰਹੇ ਉਹਦੇ ਆਉਣ ਤੱਕ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਇਹੋ ਜਿਹੀਆਂ ਦਾਤਾਂ ਸਾਰਿਆਂ ਨੂੰ ਬਖਸ਼ਿਸ਼ ਕਰਨ, ਕਿਉਂਕਿ ਬੱਚੇ ਲਾਈਫ ਦੇ ਵਿੱਚ ਬਹੁਤ ਜ਼ਰੂਰੀ ਆ। ਭਾਵੇਂ ਆਪਾਂ ਕਿੰਨਾ ਵੀ ਪੈਸਾ ਕਮਾ ਲਈਏ, ਕੁਛ ਕਰ ਲਈਏ, ਪਰ ਜਦ ਤੱਕ ਆਪਣੇ ਘਰ ਦੇ ਵਿੱਚ ਰੌਣਕਾਂ ਨਾ ਹੋਣ ਤਾਂ ਕੁਛ ਵੀ ਚੰਗਾ ਨਹੀਂ ਲੱਗਦਾ ਹੈਗਾ। ਸਾਰਾ ਦਿਨ ਅਸੀਂ ਕਮਾਈ ਕਰਦੇ ਹਾਂ, ਤੁਰੇ ਫਿਰਦੇ ਹਾਂ ਆਪਣੇ ਸਿਰਫ ਅਤੇ ਸਿਰਫ ਬੱਚਿਆਂ ਦੀ ਖਾਤਰ, ਕਿਉਂਕਿ ਆਪ ਤਾਂ ਆਪਾਂ ਜੋ ਵੀ ਰੁੱਖਾ ਮਿੱਸਾ ਮਿਲਿਆ, ਰੋਟੀ ਮਿਲੀ, ਉਹ ਖਾ ਲਈ, ਪਰ ਜੋ ਅਸੀਂ ਸਾਰੀ ਮਿਹਨਤ ਕਰਦੇ ਹਾਂ, ਤਿਆਰੀ ਕਰਦੇ ਹਾਂ, ਅਰਦਾਸਾਂ ਕਰਦੇ ਹਾਂ, ਗੁਰਦੁਆਰਾ ਸਾਹਿਬ ਜਾਂਦੇ ਹਾਂ, ਤਾਂ ਸਿਰਫ ਮਾਂ ਬਾਪ ਦਾ ਇੱਕੋ ਹੀ ਹੁੰਦਾ ਕਿ ਉਹਨਾਂ ਦੇ ਬੱਚੇ ਖੁਸ਼ ਰਹਿਣ, ਵਧੀਆ ਉਹਨਾਂ ਦੀ ਜ਼ਿੰਦਗੀ ਲਾਈਫ ਬਹੁਤ ਸੋਹਣੀ ਬਣੇ, ਅਤੇ ਇਹ ਇੱਕ ਮਕਸਦ ਬਣ ਜਾਂਦਾ ਹੈਗਾ ਜ਼ਿੰਦਗੀ ਜਿਉਣ ਦਾ। ਇਸ ਲਈ ਬੱਚੇ ਸਾਡੀ ਲਾਈਫ ਦੇ ਵਿੱਚ ਬਹੁਤ ਜ਼ਰੂਰੀ ਹੈ। ਅਤੇ ਇਹ ਅਸੀਂ ਆਉਣ ਵਾਲੀ ਪਰੀ ਦੇ ਰਾਹ ਦੇ ਵਿੱਚ ਫੁੱਲ ਵੀ ਵਿਛਾ ਤੇ, ਅਤੇ ਹਮੇਸ਼ਾ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਇਹਨੂੰ ਖੁਸ਼ ਰੱਖੇ, ਇਹਦੇ ਰਾਹਾਂ ਦੇ ਵਿੱਚ ਇਸੇ ਤਰ੍ਹਾਂ ਕੋਮਲ ਫੁੱਲ ਵਿਛੇ ਰਹਿਣ, ਬਹੁਤ ਤਰੱਕੀਆਂ ਕਰੇ, ਕਿਉਂਕਿ ਸਾਡੇ ਘਰ ਦੀ ਬਹੁਤ ਹੀ ਲਾਡਲੀ ਧੀ ਹੈ ਅਤੇ ਇਹਨੂੰ ਸਾਰੇ ਜਣੇ ਬਹੁਤ ਲਾਡ ਪਿਆਰ ਕਰਨਗੇ। ਅਤੇ ਖੁਸ਼ੀ ਹੁੰਦੀ ਹੈ ਕਿਉਂਕਿ ਅੱਗੇ ਮਨਜੋਤ, ਹਰਜੋਤ, ਛਿੰਦਾ, ਜਾਣੀ ਕਿ ਇਹ ਦੋਨੋਂ ਭਰਾ ਨੇ ਅਤੇ ਬੇਟੀ ਨਹੀਂ ਹੈਗੀ ਸੀ ਹੁਣ ਸਾਡੇ ਘਰ, ਭੂਆ ਸੀ ਇਹਨਾਂ ਦੀਆਂ, ਉਹਨਾਂ ਦੀ ਮੈਰਿਜ ਹੋ ਗਈ, ਕਿੰਨਾ ਟਾਈਮ ਹੋ ਗਿਆ। ਅਤੇ ਕਈ ਵਾਰ ਤਾਂ ਵਿਚਾਰੇ ਰੱਖੜੀ ਵੱਲੋਂ ਵੀ ਬੈਠੇ ਰਹਿੰਦੇ ਨੇ। ਅਤੇ ਇਹ ਹੈਗੀ ਆ ਸਾਡੇ ਕਾਕੇ ਦੀ ਤਾਈ, ਇਹ ਸਾਡੇ ਦੂਸਰੇ ਮਾਸੀ ਜੀ ਦੀ ਨੂੰਹ ਨੇ, ਅਤੇ ਇਹ ਹੈਗੀ ਸਾਡੀ ਭੂਆ। ਅੱਜ ਸਾਰੇ ਅਸੀਂ ਬਹੁਤ ਖੁਸ਼ ਹਾਂ, ਇੰਨੇ ਜ਼ਿਆਦਾ ਖੁਸ਼ ਹਾਂ ਕਿ ਤੁਸੀਂ ਪੁੱਛੋ ਹੀ ਨਾ, ਕਿਉਂਕਿ ਇਹ ਖੁਸ਼ੀ ਸਾਨੂੰ ਬਹੁਤ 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 ਟਾਈਮ ਬਾਅਦ ਮਿਲੀ ਹੈ। ਅਤੇ ਵਾਹਿਗੁਰੂ ਜੀ ਕਰਨ ਕਿ ਇਸ ਤਰ੍ਹਾਂ ਦੀਆਂ ਖੁਸ਼ੀਆਂ ਸਾਰਿਆਂ ਨੂੰ ਮਿਲਣ, ਸਾਰਿਆਂ ਦੀਆਂ ਝੋਲੀਆਂ ਭਰੀਆਂ ਰਹਿਣ, ਕੋਈ ਵੀ ਨਿਰਾਸ਼ ਨਾ ਹੋਵੇ।
ਦੁਨੀਆ ਦੇ ਉੱਪਰ, ਖਾਸ ਤੌਰ ਤੇ ਬੱਚਿਆਂ ਤੇ। ਹਰਜੋਤ ਸਿੰਘ ਤੇ ਸਫਲ ਸਿੰਘ ਚੋ ਰਹੇ ਤੇਲ। ਸਫਲ ਦੇ ਤੇਲ ਤਾਂ ਮਾੜਾ ਮਾੜਾ ਚੋਇਆ, ਪਰ ਛਿੰਦੇ ਨੇ ਫਟਾਫਟ ਬੋਤਲ ਜਿੰਨੀ ਸੀਗੀ ਓਨੀ ਉਲਟਾ ਦਿੱਤੀ। ਇੰਨਾ ਜ਼ਿਆਦਾ ਸਵਾਗਤ ਕੀਤਾ ਪੂਰੇ ਖੁੱਲ੍ਹੇ ਦਿਲ ਨਾਲ, ਕਿਉਂਕਿ ਇਹ ਹੁਣ ਤੱਕ ਇਹ ਦੋ ਜਣੇ, ਦੋ ਸ਼ੈਤਾਨ ਸਾਡੇ ਘਰ ਦੇ ਵਿੱਚ ਛੋਟੇ ਸੀਗੇ, ਇੱਕ ਸਫਲ ਸਿੰਘ ਤੇ ਇੱਕ ਹਰਜੋਤ ਸਿੰਘ, ਯਾਨੀ ਕਿ ਆਪਣਾ ਛਿੰਦਾ। ਤੇ ਹੁਣ ਉਸ ਤੋਂ ਛੋਟਾ ਵੀ ਇੱਕ ਬੇਬੀ ਆ ਗਿਆ। ਹੁਣ ਸਾ ਚਾਰ ਚੁਫੇਰੇ ਇਸੇ ਦੀ ਰੌਣਕ ਹੋ ਜਾਣੀ ਹੈ। ਤੇ ਇਹ ਆ ਗਈ ਸਾਡੀ ਨੰਨੀ ਪਰੀ, ਬਹੁਤ ਹੀ ਪਿਆਰੀ, ਕਿਊਟ। ਸਾਰਿਆਂ ਨੂੰ ਬਹੁਤ ਇੰਤਜ਼ਾਰ ਸੀ ਇਹਦਾ, ਕਦੋਂ ਦੇ ਅਸੀਂ ਸ਼ਾਮ ਦੇ ਚਾਰ ਵਜੇ ਦੇ ਵੇਟ ਕਰਨ ਲੱਗੇ ਹਾਂ ਤੇ ਹੁਣ ਆਈ ਆ। ਤੇ ਇਹਨੂੰ ਸਾਰੇ ਜਣੇ ਆਪੋ ਆਪਣੇ ਹੱਥਾਂ ਦੇ ਵਿੱਚ ਚੱਕਣ ਲਈ ਖੜ੍ਹੇ ਨੇ। ਤੇ ਤੁਹਾਨੂੰ ਇੱਕ ਹਾਸੇ ਵਾਲੀ ਗੱਲ ਦੱਸੀਏ ਕਿ ਅਸੀਂ ਸਾਰੇ ਜਣੇ ਬੱਚੇ ਦੇ ਲਾਲਚ ਲੱਗ ਗਏ ਤੇ ਉਹਦੀ ਮੰਮਾ ਨੂੰ ਭੁੱਲ ਹੀ ਗਏ ਗੱਡੀ ਦੇ ਵਿੱਚ ਉਤਾਰਨਾ। ਉਹ ਵਿਚਾਰੇ ਗੱਡੀ ਦੇ ਵਿੱਚ ਹੀ ਬੈਠੇ ਰਹੇ ਕਿੰਨਾ ਟਾਈਮ, ਕਿਉਂਕਿ ਬੱਚਾ ਚੀਜ਼ ਹੀ ਇਸ ਤਰ੍ਹਾਂ ਦੀ ਹੁੰਦਾ। ਕਿੰਨਾ ਪਿਆਰਾ, ਕਿੰਨਾ ਕਿਊਟ ਬੇਬੀ ਹੈ ਸਾਡਾ। ਤੇ ਮੈਨੂੰ ਯਾਦ ਆਇਆ, ਸੇਮ ਮਨਜੋਤ ਇਸ ਤਰ੍ਹਾਂ ਹੀ ਹੁੰਦਾ ਸੀ ਤੇ ਹਰਜੋਤ ਦੀ ਸਿਹਤ ਥੋੜ੍ਹੀ ਜਿਹੀ ਬਹੁਤ ਵਧੀਆ ਹੁੰਦੀ ਸੀ, ਚੰਗੀ ਹੁੰਦੀ ਸੀ। ਤੇ ਇਹ ਹੈਗੀ ਨੇ ਦੀ ਮੰਮੀ, ਇਹ ਸਾਡੇ ਕਾਕੇ ਦੀ ਮੰਮੀ ਤੇ ਪਾਪਾ। ਵਾਹਿਗੁਰੂ ਨੇ ਬਹੁਤ ਚੰਗੀ ਚੀਜ਼ ਦਾਤ ਬਖਸ਼ਿਸ਼ ਕੀਤੀ ਹੈ ਬਹੁਤ ਟਾਈਮ ਬਾਅਦ, ਕਿਉਂਕਿ ਬਹੁਤ ਵੇਟ ਕਰਾਈ ਹੈ, ਪੂਰੇ ਨੌ ਸਾਲ ਬਾਅਦ ਇਹ ਖੁਸ਼ੀ ਆਈ ਹੈ। ਤੇ ਵਾਹਿਗੁਰੂ ਜੀ ਦਾ ਬਹੁਤ ਬਹੁਤ ਸ਼ੁਕਰ ਹੈ, ਸੱਚੇ ਪਾਤਸ਼ਾਹ ਜੀ ਦਾ, ਕਿ ਜਿਨ੍ਹਾਂ ਨੇ ਸਾਨੂੰ ਇੰਨੀ ਸੋਹਣੀ ਦਾਤ ਦਿੱਤੀ ਹੈ। ਦੁਨੀਆ ਦੇ ਕਿੰਨੇ ਵੀ ਪਦਾਰਥ ਸਾਡੇ ਕੋਲ ਹੋਣ, ਪਰ ਜਦ ਤੱਕ ਸਾਡੇ ਕੋਲ ਬੱਚੇ ਨਾ ਨਾ ਹੋਣ ਤਾਂ ਕੁਛ ਵੀ ਚੰਗਾ ਨਹੀਂ ਲੱਗਦਾ, ਇੱਕ ਹੌਸਲਾ ਨਹੀਂ ਮਿਲਦਾ ਅੱਗੇ ਵਧਣ ਦਾ। ਬਾਕੀ ਅਸੀਂ ਕਿੰਨੇ ਵੀ ਥੱਕੇ ਟੁੱਟੇ ਹੋਈਏ, ਜਦੋਂ ਬੱਚੇ ਸਾਡੀ ਗੋਦ ਦੇ ਵਿੱਚ ਆ ਜਾਣ ਤਾਂ ਸਾਰੀ ਥਕਾਵਟ ਲਹਿ ਜਾਂਦੀ ਆ। ਕਹਿੰਦੇ ਨੇ ਨਾ ਕਿ ਬਾਪ ਕਿੰਨਾ ਵੀ ਬਾਹਰੋਂ ਕੰਮ ਕਰਕੇ ਆਵੇ ਜਾਂ ਮਾਂ ਸੁਬਾਹ ਦੀ ਕਿੰਨੀ ਵੀ ਥੱਕੀ ਹੋਈ ਹੋਵੇ, ਤੇ ਜਦੋਂ ਰਾਤ ਨੂੰ ਬੱਚੇ ਉਹਦੇ ਕੋਲੇ ਆਉਂਦੇ ਆ, ਉਹ ਬੱਚਿਆਂ ਨੂੰ ਚੱਕਦੇ ਨੇ, ਪਿਆਰ ਕਰਦੇ ਨੇ, ਤਾਂ ਉਹਨਾਂ ਦੀ ਸਾਰੀ ਥਕਾਵਟ ਕਿਧਰੇ ਲਹਿ ਜਾਂਦੀ, ਦੂਰ ਹੋ ਜਾਂਦੀ ਹੈ। ਤੇ ਇਸ ਕਰਕੇ ਬੱਚੇ ਹੋਣਾ ਬਹੁਤ ਜ਼ਰੂਰੀ ਹੈ। ਬਹੁਤ ਪਿਆਰੀ ਵਾਹਿਗੁਰੂ ਜੀ ਇਸ ਦਾਤ ਤੋਂ ਕਦੇ ਵੀ ਕਿਸੇ ਨੂੰ ਵਾਂਝਿਆ ਨਾ ਰੱਖੇ, ਹਰ ਇੱਕ ਨੂੰ ਇਹ ਦਾਤ ਜ਼ਰੂਰ ਬਖਸ਼ਿਸ਼ ਕਰਨ ਸੱਚੇ ਪਾਤਸ਼ਾਹ। ਤੇ ਇਹ ਸਾਡੇ ਘਰ ਦੀ ਰੌਣਕ। ਤੇ ਤੁਹਾਨੂੰ ਦੱਸਾਂਗੇ ਕਿ ਅਸੀਂ ਇਹਦਾ ਨਾਮ ਕੀ ਰੱਖਿਆ ਹੈਗਾ। ਇਹਦਾ ਨਾਮ ਵੀ ਅਸੀਂ ਬਹੁਤ ਪਿਆਰਾ ਜਿਹਾ ਰੱਖਿਆ, ਵਾਹਿਗੁਰੂ ਬਾਬਾ ਜੀ ਤੋਂ ਕਢਾਇਆ ਹੋਇਆ।
ਤੇ ਅੱਗੇ ਚੱਲ ਕੇ ਤੁਹਾਨੂੰ ਦੱਸਦੇ ਹਾਂ ਇਹਦਾ ਨਾਮ। ਪਰ ਸਾਡੀ ਭੂਆ ਨੇ ਕੀ ਕੀਤਾ ਕਿ ਨਾਕਾ ਲਾ ਲਿਆ। ਲਿਆਓ ਕਹਿੰਦੀ ਪਹਿਲਾਂ ਮੈਨੂੰ ਪੈਸੇ ਦਿਓ, ਤੇ ਸਾਡੇ ਮੰਮੀ ਨੇ ਸਾਰੇ ਦਾ ਸਾਰਾ ਪਰਸ ਹੀ ਦੇਤਾ। ਪਰ ਮੰਨੀ ਨਹੀਂ, ਕਹਿੰਦੀ ਨਹੀਂ ਜੀ, ਮੈਨੂੰ ਤਾਂ ਪੈਸੇ ਚਾਹੀਦੇ ਚਾਹੀਦੇ ਆ, ਪਰਸ ਨਹੀਂ ਲੈਣਾ, ਆਪਣੇ ਹੱਥ ਨਾਲ ਪੈਸੇ ਦਿਓ ਜਿੰਨੇ ਵੀ ਦੇਣੇ ਆ। ਚਲੋ ਜੀ ਲਓ। ਹੁਣ ਸਾਡੀ ਭੂਆ ਹੋ ਗਈ ਖੁਸ਼, ਹੁਣ ਇਹ ਅੱਗੇ ਲੰਘਣ ਦੇਊਗੀ। ਤੇ ਹੁਣ ਪਰ ਸਾਡੇ ਨਿੱਕੇ ਦੋ ਸ਼ੈਤਾਨ ਆ ਗਏ ਹੋਰ, ਉਹ ਕਹਿੰਦੇ ਵੀ ਸਾਨੂੰ ਵੀ ਦਿਓ, ਕਿਉਂਕਿ ਇਹ ਮੌਕੇ 'ਤੇ ਪੈਸਾ ਕੌਣ ਛੱਡਦਾ ਵੀ ਸ਼ਗਨਾਂ ਦੇ ਦਿਨ ਆ। ਤੇ ਹੁਣ ਛਿੰਦਾ ਤੇ ਸਫਲ ਦੋਨੋਂ ਆ ਗਏ, ਕਹਿੰਦੇ ਲਿਆਓ ਵੀ ਸਾਡਾ ਹਿੱਸਾ ਸਾਨੂੰ ਦਿਓ। ਹੁਣ ਉਹਨਾਂ ਦੋਨਾਂ ਨੂੰ ਵਿਚਾਰਿਆਂ ਨੂੰ ਸਾਡੇ ਡੈਡੀ ਜੀ ਨੇ ਵੀ ਦਿੱਤੇ ਤੇ ਮੰਮੀ ਨੇ ਵੀ। ਤੇ ਇਹ ਅਸੀਂ ਮਾਸੀ ਨੂੰ ਵੀ ਮੰਮੀ ਕਹਿੰਦੇ ਹਾਂ, ਤੇ ਜਿਹੜਾ ਚਾਚੇ ਨੇ ਸਾਡਾ ਉਹਨਾਂ ਨੂੰ ਡੈਡੀ ਕੋ ਬੋਲਦੇ ਹਾਂ। ਤੇ ਸਫਲ ਰਹਿ ਗਿਆ ਸੀ, ਹੁਣ ਉਹਨੂੰ ਆਵਾਜ਼ ਮਾਰ ਕੇ ਕਹਿੰਦੇ ਵੀ ਤੂੰ ਵੀ ਲੈ ਲਾ ਆਪਦਾ ਹਿੱਸਾ, ਕਿਉਂਕਿ ਹਰਜੋਤ ਛਿੰਦਾ ਤਾਂ ਪਹਿਲਾਂ ਹੀ ਲੈ ਗਿਆ। ਚਲੋ ਜੀ, ਵਾਹਿਗੁਰੂ ਨੇ ਬਹੁਤ ਚੰਗਾ ਦਿਨ ਲੈ ਕੇ ਆਂਦਾ ਅੱਜ। ਤੇ ਇਹ ਸਾਡੀ ਆ ਗਈ ਨੰਨੀ ਪਰੀ, ਤੇ ਨੰਨੀ ਪਰੀ ਨੂੰ ਹੁਣ ਇਹਦਾ ਹੋਣਾ ਹੈਗਾ ਫੋਟੋ ਸ਼ੂਟ ਸਮਝ ਲਓ। ਤੇ ਇਹਦੇ ਵਾਸਤੇ ਜਿਹਦੇ ਵਾਸਤੇ ਸਾਰੀਆਂ ਸਜਾਵਟਾਂ ਕੀਤੀਆਂ ਹੋਈਆਂ ਨੇ। ਵਾਹਿਗੁਰੂ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਇਹਨੂੰ ਕੋਮਲ ਫੁੱਲਾਂ ਦੀਆਂ ਛੇਜਾਂ ਬਖਸ਼ਿਸ਼ ਕਰਨ, ਇਸੇ ਤਰ੍ਹਾਂ ਇਹਦੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਖੁਸ਼ੀਆਂ ਰਹਿਣ, ਕਿਉਂਕਿ ਸਾਡੇ ਘਰ ਦਾ ਬਹੁਤ ਹੀ ਹੀਰਾ ਪੁੱਤ ਹੈ ਇਹ, ਬਹੁਤ ਹੀ ਪਿਆਰਾ ਕਿਊਟ, ਬਹੁਤ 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 ਪਿਆਰਾ ਬੱਚਾ ਸਾਡਾ। ਕਹਿੰਦੇ ਨੇ ਕਿ ਧੀਆਂ ਤਾਂ ਘਰ ਦੀ ਧਿਰ ਹੁੰਦੀਆਂ ਨੇ, ਤੇ ਇਹ ਸੱਚੀ ਧਿਰ ਆ, ਬਹੁਤ ਪਿਆਰੀ ਬੇਟੀ ਆ। ਬੇਟੀਆਂ ਦਾ ਹੋਣਾ ਬਹੁਤ ਜ਼ਰੂਰੀ ਹੈ। ਹੁਣ ਵਿਚਾਰੀ ਨੂੰ ਬਿਠਾ ਕੇ ਫੋਟੋ ਕਰੀ ਜਾਂਦੇ, ਪਰ ਬਹੁਤ ਔਖੀ ਹੋਈ ਪਈ ਆ, ਰੋਣਾ ਸ਼ੁਰੂ ਕਰ ਦਿੱਤਾ ਉਹਨੇ। ਤੇ ਕਿਉਂਕਿ ਸੁਬਾਹ ਦੀ ਫਿਰ ਵੀ ਉਹ ਥੱਕੀ ਹੋਈ ਆ, ਬੱਚਾ ਥੱਕਿਆ ਰਹਿੰਦਾ ਹੱਥਾਂ ਦੇ ਵਿੱਚ ਹੀ। ਤੇ ਇੱਕ ਜਦੋਂ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਕੁਛ ਵੀ ਸਪੈਸ਼ਲ ਕਰਦੇ ਹਾਂ ਜਿਵੇਂ ਫੋਟੋ ਵਗੈਰਾ, ਉਹਨੂੰ ਨਹੀਂ ਚੰਗਾ ਲੱਗਦਾ ਹੈਗਾ, ਛੋਟਾ ਹਜੇ। ਤੇ ਇਹ ਹੈਗਾ ਇਹਦਾ ਤਾਇਆ, ਉਹਨਾਂ ਨੇ ਫੜੀ ਹੋਈ ਆ। ਇਹ ਸਾਡੀ ਮਾਸੀ ਜੀ ਦਾ ਬੇਟਾ, ਦੂਸਰੇ ਮਾਸੀ ਜੀ ਦਾ, ਉਹ ਪੂਰਾ ਉਹਨੂੰ ਖਿਡਾ ਰਿਹਾ, ਕਿਉਂਕਿ ਸਭ ਤੋਂ ਪਹਿਲਾਂ ਗੱਡੀ 'ਚੋਂ ਵੀ ਇਸੇ ਨੇ ਫੜ ਕੇ ਲਾਈ, ਉਤਾਰਿਆ ਸੀ, ਚੱਕਿਆ ਸੀ। ਬਹੁਤ ਸ਼ੌਂਕ ਹੈ ਬੱਚਿਆਂ ਦਾ ਇਹਨਾਂ ਨੂੰ। ਤੇ ਇਹ ਸਾਡੇ ਮੰਮੀ ਬੈਠੇ ਨੇ ਤੇ ਨਾਲ ਬੈਠੇ ਸਾਡੇ ਆਂਟੀ, ਦਾਦੀਆਂ ਬੈਠੀਆਂ ਨੇ ਵੀ।
ਕਿਉਂਕਿ ਵੱਡਿਆਂ ਨੂੰ ਬਹੁਤ ਮੁਬਾਰਕਾਂ ਅਤੇ ਇਹਨਾਂ ਨੂੰ ਬਹੁਤ ਖੁਸ਼ੀ ਹੈ, ਇਹਨਾਂ ਦੀ ਅੱਗੇ ਜੜ ਵਧੀਆ। ਅਤੇ ਹੁਣ ਕੱਟਣਗੇ ਵੀ ਕੇਕ। ਦੋ ਕੇਕ ਆ ਅਤੇ ਦੋ ਹੀ ਸਾਡੇ ਕੱਟਣ ਵਾਲੇ ਬੰਦੇ ਨੇ, ਅਲੱਗ-ਅਲੱਗ ਕੇਕ ਉਹਨਾਂ ਦੇ ਦੋਨਾਂ ਦੇ। ਅਤੇ ਵਿਚਾਰੇ ਕਾਕੇ ਦਾ ਤਾਂ ਸਾਡੇ ਦਾ ਸਿਰਫ ਨਾਂ ਹੀ ਆ, ਕਾਕੇ ਨੂੰ ਤਾਂ ਸਿਰਫ ਇਹਨਾਂ ਨੇ ਇੱਥੇ ਬਸ ਸੈਂਟਰ ਦੇ ਵਿੱਚ ਪਾਤਾ। ਅਤੇ ਕੇਕ ਕੱਟਣ ਲਈ ਆ ਰਹੇ ਸਾਡੇ ਦੋ ਹੋਰ ਸ਼ੈਤਾਨ। ਕੇਕ ਕੱਟਿਆ, ਬੜਾ ਮਜ਼ਾ ਆਇਆ, ਬਹੁਤ ਚੰਗਾ ਲੱਗਾ। ਇੰਨਾ ਵਧੀਆ welcome ਹੋਇਆ ਪਰੀ ਦਾ, ਨੰਨੀ ਜੀ ਦਾ, ਬਹੁਤ ਜ਼ਿਆਦਾ। ਅਤੇ ਵਾਹਿਗੁਰੂ ਸੱਚੇ ਪਾਤਸ਼ਾਹ ਇਹਨੂੰ ਹਮੇਸ਼ਾ ਖੁਸ਼ ਰੱਖੇ, ਇਸੇ ਤਰ੍ਹਾਂ ਤਰੱਕੀਆਂ ਬਖਸ਼ਣ ਇਹਨਾਂ ਨੂੰ, ਬੱਚਿਆਂ ਦੀਆਂ ਬਣੀ ਰਵੇ। ਲਓ ਜੀ, ਇੱਕ ਪਾਸੇ ਬਹਿ ਗਿਆ ਹੈਗਾ ਸ਼ਿੰਦਾ ਸਿੰਘ ਅਤੇ ਇੱਕ ਪਾਸੇ ਸਫਲ। ਅਤੇ ਹੁਣ ਇਹਨਾਂ ਦੋਨਾਂ ਨੇ ਕੇਕ ਕੱਟਣੇ। ਸਫਲ ਨੂੰ ਤਾਂ ਜਿਹੜਾ ਕੇਕ ਕੱਟਣ ਵਾਲਾ ਨਾਈਫ ਹੁੰਦਾ ਮਿਲ ਗਿਆ, ਪਰ ਵਿਚਾਰਾ ਹਰਜੋਤ ਰਹਿ ਗਿਆ ਕਿਉਂਕਿ ਸ਼ਿੰਦੇ ਕੋਲੇ ਉਹ ਨਹੀਂ ਹੈਗਾ। ਅਤੇ ਹੁਣ ਇਹਨੂੰ ਵਿਚਾਰੇ ਨੂੰ ਇਹਦਾ ਕੋਈ ਇੰਤਜ਼ਾਮ ਕਰਨ ਗਏ ਆ ਵੀ ਤੈਨੂੰ ਵੀ, ਕਿਉਂਕਿ ਇਕੱਠਿਆਂ ਨਹੀਂ ਕੱਟਣਾ ਹੈਗਾ। ਅਤੇ ਦੇਖਦੇ ਹਾਂ ਇਹਦੇ ਵਾਸਤੇ ਹੁਣ ਕੀ ਮਿਲਦਾ। ਬੈਠੇ ਇੰਤਜ਼ਾਰ ਕਰ ਰਹੇ, ਪਰ ਕੇਕ ਨੂੰ ਵੇਖ ਕੇ ਛੱਡਿਆ ਨਹੀਂ ਜਾਂਦਾ। ਹੁਣ ਇਹਦਾ ਦਿਲ ਤਾਂ ਕਰਦਾ ਵੀ ਉਂਗਲਾਂ ਲਗਾ ਕੇ ਪਹਿਲਾਂ ਹੀ ਖਾਣਾ ਸ਼ੁਰੂ ਕਰ ਦਈਏ। ਬਹੁਤ ਮਨ ਨੂੰ ਕਰੜਾ ਕਰਕੇ ਬੈਠੇ ਹੋਏ ਆ। ਅਤੇ ਸਾਡੀ ਨੰਨੀ ਜੀ ਭਰੀ ਪਈ ਹੈ ਅਤੇ ਨਾਲ ਉਹਦੇ ਵੰਨ ਬਣਾਇਆ ਵੀ ਪਹਿਲਾ ਦਿਨ ਆ ਉਹਦਾ ਅੱਜ ਘਰ ਦੇ ਵਿੱਚ, ਅਤੇ ਇਹਦਾ ਮਤਲਬ ਹੈ ਵੰਨ। ਹਰਜੋਤ ਸਿੰਘ ਨੂੰ ਤਾਂ ਵਿਚਾਰੇ ਨੂੰ ਦੇਸੀ ਕਰਦੀ ਕਹਿ ਸਕਦੇ ਆਪਾਂ, ਉਹੀ ਮਿਲੀ ਹੈ, ਕੁਛ ਵੀ ਨਹੀਂ ਮਿਲਿਆ ਹੋਰ। ਦੇਖਿਆ ਸੀ ਪਰ ਨਾਈਫ ਇੱਕ ਹੀ ਨਿਕਲਿਆ ਹੈਗਾ, ਦੋ ਨਹੀਂ ਮਿਲੇ ਕੇਕ ਨਾਲ, ਇੱਕ ਨਾਲ ਸੀਗਾ ਅਤੇ ਇੱਕ ਨਾਲ ਨਹੀਂ ਮਿਲਿਆ। ਅਤੇ ਚਲੋ ਕੋਈ ਗੱਲ ਨਹੀਂ, ਮਸਲਾ ਤਾਂ ਕੱਟਣ ਦਾ ਹੀ ਹੈ ਕਿਉਂਕਿ ਕੱਟਣ ਦੀ ਦੇਰ ਆ, ਉਸ ਤੋਂ ਬਾਅਦ ਤਾਂ ਇਹਨਾਂ ਨੇ ਫਟਾਫਟ ਖਤਮ ਕਰ ਦੇਣਾ ਹੈਗਾ, ਖਾਣਾ ਸ਼ੁਰੂ ਕਰ ਦੇਣਾ। ਚਲੋ ਜੀ, ਬਹੁਤ ਖੁਸ਼ ਨੇ ਇਹ ਹੁਣ, ਕਿਉਂਕਿ ਇਹਨਾਂ ਨੂੰ ਕੇਕ ਕੱਟਣ ਦੇ ਨਾਲੋਂ ਕੇਕ ਖਾਣ ਦੇ ਵਿੱਚ ਜ਼ਿਆਦਾ ਇੰਟਰਸਟ ਆ। ਫਟਾਫਟ ਕੇਕ ਕੱਟ ਗਏ ਅਤੇ ਖਾਣਾ ਕਰਕੇ ਸ਼ੁਰੂ। ਅਤੇ ਵਿਚਾਰਾ ਬੇਬੀ ਸਾਡਾ ਸੁੱਤਾ ਪਿਆ, ਸਿਰਫ ਨਾਲ ਆਪਣੇ ਇੱਕ ਵਨ ਲੈ ਕੇ, ਕਿਉਂਕਿ ਇਹ ਸਾਡੀ ਬਹੁਤ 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 ਪਿਆਰੀ ਕਿਊਟ ਬੇਬੀ ਆ। ਅਤੇ ਇਹਦਾ ਨਾਮ ਹੈਗਾ ਜੀ ਹਰਜਿੰਦ ਕੌਰ। ਅਤੇ ਇਹਨੂੰ ਹੁਣ ਆਪਾਂ ਜਿੰਦ ਕੌਰ ਵੀ ਕਹਿ ਸਕਦੇ ਹਾਂ, ਹਰਜਿੰਦ।